ਪਰ ਜਿਹੜੇ ਆਤਮਿਕ ਨੇ, ਆਤਮਾ ਦੇ ਦੁਆਰਾ ਚੱਲਦੇ ਨੇ, ਜਿਨ੍ਹਾਂ ਨੇ ਸਪਿਰਿਟ ਨੂੰ ਆਪਣੇ ਜੀਵਨ ਦੇ ਵਿੱਚ ਮਹਿਸੂਸ ਕੀਤਾ ਵਾ, ਉਹ, ਹਾਂ।
ਉਹ ਆਤਮਾ ਉੱਤੇ, ਪਰ ਜਿਹੜੇ ਆਤਮਾ ਹਨ, ਉਹ ਆਤਮਾ ਦੇ ਵਸਤਾਂ ਉੱਤੇ ਮਨ ਲਾਉਂਦੇ।
ਲਿਖਿਆ ਹੋਇਆ, ਆਤਮਾ ਦੀਆਂ ਵਸਤਾਂ ਉੱਤੇ ਕੀ ਲਾਉਂਦੇ ਆ? ਮਨ ਲਾਉਂਦੇ ਆ। ਜ਼ੋਰ ਨਾਲ ਤਾਰੀਫ ਕਰੀਏ। ਲਿਖਿਆ, ਜਿਹੜੇ ਸਰੀਰਕ ਹਨ, ਉਹ ਸਰੀਰ ਦੀਆਂ ਵਸਤਾਂ ਉੱਤੇ ਧਿਆਨ ਲਗਾਉਂਦੇ। ਕਿੰਨਾ ਤੇ ਭਲਾ? ਬੋਲੋ, ਉੱਚੀ ਆਵਾਜ਼ ਨਾਲ ਬੋਲੋ। ਸਰੀਰ ਦੀਆਂ ਵਸਤਾਂ ਉੱਤੇ ਧਿਆਨ ਦਿੰਦੇ। ਉਹ ਕਿਹੜੇ ਲੋਕ ਨੇ? ਸਰੀਰਕ ਲੋਕ ਨੇ, ਜਿਨ੍ਹਾਂ ਨੂੰ ਬੰਦਗੀ ਦੀ ਲਗਨ ਨਹੀਂ ਆ, ਜਿਨ੍ਹਾਂ ਨੂੰ ਪਰਮੇਸ਼ਰ ਦੀ ਲਗਨ ਨਹੀਂ ਆ, ਜਿਹੜੇ ਖੁਦਾ ਦੀ ਸੇਵਾ ਨਹੀਂ ਕਰਦੇ, ਜਿਹੜੇ ਪ੍ਰਭੂ ਦੇ ਵਿੱਚ ਨਹੀਂ ਵਧਦੇ, ਜਿਹੜੇ ਖਾਦਮ ਦੀ ਆਗਿਆਕਾਰੀ ਨਹੀਂ ਕਰਦੇ, ਉਹ ਲੋਕ ਸਰੀਰਕ ਲੋਕ ਨੇ। ਬੋਲੀਏ ਹਾਲੇਲੂਇਆ। ਅਗਰ ਤੁਸੀਂ ਆਗਿਆਕਾਰੀ ਕਰਦੇ ਹੋ, ਬੰਦਗੀ ਵਿੱਚ ਤੁਹਾਡੀ ਲਗਨ ਵਾ, ਅਗਰ ਤੁਸੀਂ ਸੱਚਾਈ ਦੇ ਨਾਲ, ਰੂਹ ਦੇ ਨਾਲ ਪ੍ਰਭੂ ਦੀ ਮਹਿਮਾ ਕਰਦੇ ਹੋ, ਅਗਰ ਪ੍ਰਭੂ ਤੁਹਾਡੀ ਦੁਆ ਨੂੰ ਸੁਣ ਰਿਹਾ ਵਾ, ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਆਤਮਿਕ ਲੋਕ ਜੇ। ਬੋਲੋ ਹਾਲੇਲੂਇਆ।